ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਮੇਰਾ ਪਿੰਡ ਗੁੱਦੜ ਭੈਣੀ ਹੈ ਤੇ ਅਸੀਂ ਇਸ ਪਿੰਡ ਦੇ ਰਹਿਣ ਵਾਲੇ ਹਾਂ। ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜਾ ਕੋਈ ਲੋੜਵੰਦ ਹੈ, ਜਿਹੜਾ ਹੱਕਦਾਰ ਹੈ, ਉਹਨੂੰ ਰਾਸ਼ਨ ਨਹੀਂ ਮਿਲਦਾ ਤੇ ਦੂਸਰੇ ਲੈ ਜਾਂਦੇ ਨੇ ਤੇ ਉਹ ਪਿੱਛੇ ਰਹਿ ਜਾਂਦਾ ਹੈ।
ਆਸੂ ਪਾਸੂ ਵਾਲੇ
ਤੇ ਉਹਨਾਂ ਨੂੰ ਕਿਰਪਾ ਕਰਕੇ ਜੋ ਉਹਨਾਂ ਦਾ ਬਣਦਾ ਹੱਕ ਹੈ ਉਹਨਾਂ ਨੂੰ ਮਿਲਣਾ ਚਾਹੀਦਾ ਹੈ।
ਤੇ ਕਿਹੜੇ ਸਾਡੇ ਆ ਨਾਂ ਹੈਗੇ ਨੇ ਲਿਸਟਾਂ ਤੇ, ਸਾਨੂੰ ਇੱਕ ਗੱਲ ਵਿੱਚੋਂ ਨਾਂ ਕਿਹੜੇ ਦੋ ਸੌ ਨੰਬਰ ਹੈਗਾ ਹੈ, ਉਹ ਚੱਕ ਤੇ ਹੈਗਾ ਚਾਰ ਸੌ ਨੰਬਰ ਤੇ ਕਰ ਦਿੰਦੇ ਨੇ, ਕਦੇ ਤਿੰਨ ਸੌ ਤੇ ਕਰ ਦਿੰਦੇ ਨੇ। ਸਾਨੂੰ ਕੋਈ ਸਾਡੇ ਨਾਂ ਹੀ ਨਹੀਂ ਬੋਲੇ ਜਾਂਦੇ, ਸਾਨੂੰ ਕੋਈ ਸ਼ੈ ਨਹੀਂ ਅੱਜ ਮਿਲ ਰਹੀ। ਕਿਹੜੇ ਸਰਪੰਚ ਮੈਂਬਰ ਨੇ ਇਹ ਹੀ ਅੱਜ ਸਾਰਾ ਕੁਝ ਲੈ ਰਹੇ ਨੇ। ਮਕਾਨ ਡਿੱਗੇ ਹੋਏ ਅਗਲ ਡੇਗੀ ਆਉਂਦੇ ਨੇ ਤੇ ਨਾਲ ਆਦੇ ਬਣਾਣੇ ਨੇ, ਸਾਡਾ ਕੁਛ ਨਹੀਂ ਬਣਨਾ। ਅਜੇ ਪਾਣੀ ਸਾਡੇ ਘਰਾਂ 'ਚ ਖੜਾ ਹੈ।
ਸਾਡੇ ਹੁਣ
ਇਹ ਕੰਮ ਇਦਾਂ ਦਾ ਕੌਣ ਕਰਦਾ ਹੈ?
ਇਹ ਸਰਪੰਚ ਮੈਂਬਰ ਕਰਦੇ ਨੇ, ਇੱਕ ਸ਼ੀਸ਼ਨ ਸਿੰਘ ਕਰਦਾ ਹੈ ਤੇ ਕਿਹੜੇ ਆਗੂ ਕਾ ਲੀਡਰ ਬਣੇ ਹੋਏ ਨੇ, ਆਦੇ ਘਰਾਂ ਵਿੱਚ ਸਾਰਾ ਕੁਝ ਗਿੱਧੇ ਕੁਛ ਸਾਰਾ ਕੁਝ ਲੈ ਜਾਂਦੇ ਨੇ।
ਮੈਂਬਰ ਸਾਹਿਬ ਦਾਣੇ ਆਏ ਨੇ, ਦਾਣੇ ਵੇਚ ਆਏ ਨੇ,
ਕੋਈ ਸਹਾਇਤਾ ਨਹੀਂ ਮਿਲ ਰਹੀ, ਕੋਈ ਸਹਾਇਤਾ ਵੀ।
ਵੀਹ ਗੱਟੇ ਦਾਣੇ ਮਿਲੇ ਨੇ, ਉਹ ਵੇਚ ਆਏ ਨੇ ਤੇ
ਕਿੱਦੇ ਵੀ ਰੱਖ ਲੈਣੇ। ਛਿਆਲੀ ਗਿੱਧਾ ਆਇਆ ਹੈ।
ਸਾਡੀਆਂ ਜ਼ਮੀਨਾਂ ਵੇਖੀਆਂ ਜਾਵਣ ਤਾਂ ਇੰਨੇ ਇੰਨੇ ਟਿੱਬੇ ਲੱਗ ਗਏ ਨੇ
ਆਪੋ ਦੇ ਘਰੇ ਵੀ ਰੱਖਦੇ ਨੇ।
ਹੂੰ
ਬੇਹੱਦ ਤੋਂ ਜ਼ਿਆਦਾ। ਮਕਾਨ ਵੇਖ ਲਓ ਤਾਂ ਸਾਡੇ ਉਂਝੇ ਡਿੱਗੇ
ਮਕਾਨ ਸਾਨੂੰ ਇੱਕ ਵਾਰ ਵੀ ਨਹੀਂ
ਸਾਰੇ
ਪਏ ਨੇ,
ਮਿਲਿਆ,
ਪਾਟੇ ਪੈਨ ਮਕਾਨ,
ਫਸਲਾਂ ਵੀ ਲੁੜ ਗਈਆਂ,
ਕੋਈ ਫਸਲਾਂ ਲੁੜ ਗਈਆਂ,
ਇੱਕ ਗੱਲ ਸਾਡੇ ਮਲੇ ਤੇ ਕੋਈ ਵੇਂਹਦਾ ਹੀ ਨਹੀਂ ਹੈਗਾ।
ਘਰ ਬਾਰ ਵੀ ਲੁੜ ਗਿਆ।
ਕਿੱਧਰ ਵੀ ਨਹੀਂ ਸਹਾਇਤਾ। ਸਾਨੂੰ ਕਹਿੰਦੇ ਨੇ ਤੁਸੀਂ ਮੰਡੀ ਏ ਤੇ ਮੰਡੀ
ਐਂਬਲ ਆਂਦਾ ਤੇ ਐਂਬਲ ਵੀ ਵੱਡੇ ਬੰਦੇ ਦਾ ਬੇਲੀ ਹੈਗਾ, ਨਿੱਕਿਆਂ ਦਾ ਕੋਈ ਨਹੀਂ ਹੈਗਾ, ਗਰੀਬ ਘਰ ਦਾ।
ਆ ਵਿਚਾਲੇ ਵਾਲੇ ਸਾਡੀਆਂ ਤੂੜੀਆਂ ਵੇਖੋ, ਇੱਥੇ ਗੰਦ ਵੱਜ ਗਿਆ ਹੈ,
ਨਾ ਸਾਡੀ ਤੂੜੀ ਨਾ ਕੁਛ ਸਾਡਾ।
ਹੂੰ ਸਾਰੀ ਡੁੱਬੀ ਲੁੜੀ ਪਈ ਹੈਗੀ ਏ, ਜਗ੍ਹਾ ਘਰੇ ਗਿੱਲਾ ਹੈਗਾ, ਖੋਬਾ ਹੈਗਾ ਹੈ।
ਡੁੱਬ ਗਈ ਤੂੜੀ, ਕੋਈ ਪੱਠਾ ਨਹੀਂ, ਕੋਈ ਕੁਛ ਨਹੀਂ। ਸਾਨੂੰ ਬਸ ਜਦੋਂ ਜਾਂਦੇ ਸਾਡਾ ਨਾਂ ਹੀ ਨਹੀਂ ਬੋਲਦਾ, ਸਾਨੂੰ ਚੁੱਪ ਕਰਕੇ ਸਾਰਾ ਦਿਨ ਖਲੋ ਤੇ ਘਰੇ ਆ ਜਾਂਦੇ ਆ।
ਨਹੀਂ, ਪਿੰਡ ਦੀ ਲਿਸਟ ਤਾਂ ਕੋਈ ਬਣਾਈ ਹੋਣੀ ਜਾਂ ਸਰਪੰਚ ਨੇ ਬਣਾਈ ਹੋਣੀ।
ਲਿਸਟਾਂ ਬਣਾਈਆਂ ਹੋਈਆਂ ਨੇ, ਲਿਸਟਾਂ ਗੱਲ ਉਹਨਾਂ ਸ਼ੀਸ਼ਾ ਨੇ ਬੁਲਾਈਆਂ ਨੇ, ਉਹ ਆਪੋ ਦੇ ਨਾਂ ਆਦੇ ਵਿਹੜੇ ਤੇ ਬੋਲਦਾ ਹੈ, ਦੂਜੇ ਦੇ ਚੱਕ ਦੇ ਕਿਹੜੇ ਨਾਲ ਰਿਸ਼ਤੇਦਾਰ ਹੈਗੇ ਨੇ
ਲਿਸਟ ਬਣਾ ਦੇ ਨੇ ਜੀ ਡੇਲੀ ਦੀ।
ਅੱਗੇ ਪਿੱਛੇ ਕਰਦੇ ਨੇ।
ਉਹਨਾਂ ਦੇ ਬੋਲਦਾ, ਸਾਡੇ ਨਹੀਂ ਬੋਲਦਾ।
ਇਦਾਂ ਦਾ ਚੱਕਰ ਕਿਉਂ ਹੈ, ਕਿਉਂ ਕਰ ਰਹੇ ਨੇ ਪਿੰਡ ਵਾਲੇ ਜਾਂ
ਇਹ ਵੋਟਾਂ ਦੇ
ਇਹ ਵੋਟਾਂ ਦਾ ਕਾਰਵਾਈ ਕਰ ਰਹੇ ਨੇ, ਗੱਲ ਵੋਟਾਂ ਦੀ ਪਾਰਟੀਆਂ ਬਾਜ਼ੀਆਂ ਚੱਲ ਰਹੀਆਂ ਨੇ।
ਸਰਪੰਚ ਕਿਉਂ ਕਰ ਰਹੇ?
ਸਾਨੂੰ ਤਾਂ ਕਹਿੰਦੇ ਨੇ ਤੁਸੀਂ ਮੰਡੀ ਬੈਠੇ ਨੇ, ਹੁਣ ਅਸੀਂ ਸਾਡੇ ਘਰਾਂ 'ਚ ਪਾਣੀ ਖੜਾ ਸੀ, ਕਿੱਥੇ ਤੇ ਮ- ਪਸ਼ੂ ਲਿਆਈਏ ਜੇ
ਆਦੀ ਵਾੜ ਨੂੰ ਜਾਂਦੇ।
ਕੋਈ ਸਰਪੰਚ ਦੇ ਮੂੰਹ ਸਰਪੰਚ ਨੂੰ ਨਾਂ ਲਿਆ,
ਅਜੇ ਸੁੱਕਦਾ ਨਹੀਂ ਪਿਆ, ਬਦਬੂ ਮੁਸ਼ਕ ਆ ਰਿਹਾ ਹੈ।
ਬੱਚੇ ਡੋਬੀਏ ਤੇ ਲੱਖ ਲੱਖ ਜਿੱਦੇ ਪਾਣੀ ਚ ਰਹੀਏ।
ਉਹਨਾਂ ਸਾਡੀ ਕੋਈ ਸੁਣਾਈ ਨਹੀਂ ਕੀਤੀ। ਆਹ ਤੁਹਾਨੂੰ ਸਮਾਨ ਲੈ ਗਏ ਨੇ, ਸਾਨੂੰ ਨਹੀਂ ਮਿਲਿਆ,
ਸਾਡੇ ਸਮਾਨ ਚੋਰੀ ਹੋਣ ਲੱਗ ਗਏ। ਬਾਅਦ ਵਿੱਚ ਅਸੀਂ ਪਾਣੀ ਚ ਰਹੇ, ਉਹਨਾਂ ਨੇ ਕਿਹਾ ਤੁਹਾਨੂੰ ਕੋਈ ਸਮਾਨ ਨਹੀਂ ਇੱਥੇ ਮਿਲ ਸਕਦਾ ਤੁਹਾਡਾ ਮੰਡੀ 'ਚ। ਮੰਡੀ ਅਸੀਂ ਸੱਤ ਦਿਨ ਉਹਨਾਂ ਦੇ ਚੀਕਦੇ ਰਹੇ ਐਸ ਡੀ ਨੂੰ, ਉਹਨੇ ਸਾਨੂੰ ਕੋਈ ਤਰਪਾਲ ਨਹੀਂ ਦਿੱਤੀ, ਕੋਈ ਡੰਗਰਾਂ ਦਾ ਚਾਰਾ ਨਹੀਂ ਦਿੱਤਾ। ਸੱਤਾਂ ਅੱਠਾਂ ਦਿਨਾਂ ਤੋਂ ਬਾਅਦ ਅਖੀਰ ਸਾਨੂੰ ਲ- ਰੋਲਾ ਪਿਆ, ਰੋਲੇ ਤੋਂ ਬਾਅਦ ਮੀਂਹ ਆਇਆ, ਮੀਂਹ ਤੋਂ ਬਾਅਦ ਸਾਨੂੰ ਇੱਕ ਤਰਪਾਲ ਮਿਲੀ ਪੰਜ ਜੀਆਂ ਨੂੰ,
ਨਹੀਂ, ਅੱਜ ਪਿੰਡ 'ਚ ਜੋ ਰਾਸ਼ਨ ਆਇਆ ਹੈ ਜਾਂ ਜਿੱਧਰੋਂ ਵੀ ਆਇਆ, ਅੱਜ ਤੁਹਾਨੂੰ ਕਿਸੇ ਨੂੰ ਮਿਲਿਆ ਅੱਜ ਜਾਂ ਕੁਝ?
ਨਹੀਂ ਮਿਲਿਆ ਸਾਨੂੰ ਤਾਂ।
ਕੁਛ ਨਹੀਂ ਮਿਲਿਆ, ਨਾ ਹੀ ਨਹੀਂ ਬੋਲੇ ਜੀ।
ਜਿਹੜੇ ਲੋੜਵੰਦ ਹਨ ਉਹਨਾਂ ਨੂੰ ਨਹੀਂ ਮਿਲਿਆ, ਨਜਾਇਜ਼ ਲੋਕ ਲੈ ਗਏ।
ਅੱਛਾ, ਜਿਨ੍ਹਾਂ ਦੇ ਕੋਈ ਪਾਣੀ ਨਹੀਂ ਆਇਆ ਉਹਨਾਂ ਨੂੰ ਮਿਲਿਆ ਹੈ,
ਹਾਂਜੀ ਹਾਂਜੀ,
ਉਹਨਾਂ ਦੇ ਘਰਾਂ 'ਚ ਪਾਣੀ ਇੱਕ ਬੂੰਦ ਨਹੀਂ ਗਈ।
ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਕੁਝ ਨਹੀਂ।
ਉਹਨਾਂ ਨੂੰ ਕੁਛ ਨਹੀਂ ਮਿਲਿਆ।
ਆਹ ਵੇਖ ਲਓ ਸਾਡੇ ਘਰਾਂ 'ਚ ਉਹਦੇ ਐਡੇ ਐਡੇ ਪਾਣੀ ਰਿਹਾ ਤੇ ਉਹ ਵਿਚਾਰੇ ਵਾਂਝੇ ਰਹਿ ਗਏ ਨੇ। ਤੇ ਦੂਸਰੇ ਦੇ ਕਿਸੇ ਦੇ ਛੇ ਛੇ ਜੀ ਹੈਗੇ ਨੇ, ਛੇ ਛੇ ਜੀਆਂ ਦਾ ਵੀ ਲੈ ਲਿਆ, ਇੱਕ ਇੱਕ ਬੀਬੀ ਦਾ ਵੀ ਲੈਂਦੇ ਪਏ ਨੇ, ਇੱਕ ਬੀਬੀ ਦਾ ਵੀ ਲੈ ਲੈਂਦੇ ਨੇ, ਤੇ ਇਹਦਾ ਵੀ ਵੀ ਦਿਓ।
ਅਜੇ ਸਾਡੇ ਚਾਰ ਚਫੇਰੇ ਮਕਾਨਾਂ ਦੇ ਮਗਰ ਹੁਣ ਚਾਰ ਪਾਣੀ ਚਾਰ ਚਫੇਰੇ ਫਿਰਦਾ ਹੈ। ਆ ਲਿਸਟਾਂ ਨਾਲ ਨੇ ਨਾ ਹੁਣ ਛੇਕੜ ਬਾਕੀ ਲਿਸਟਾਂ ਪਾੜਦੇ ਨੇ ਬੰਦੇ। ਹੂੰ ਅਜੇ ਨਾਲ ਕਈਆਂ ਦੇ ਝੋਨੇ ਬਚੇ ਖੜੇ ਨੇ ਉਹਨਾਂ ਦੇ ਵੀ।
ਜੇਕਰ ਏਦਾਂ ਕਰਨਾ ਸੀ ਤਾਂ ਫਿਰ ਲਿਸਟ ਬਣਾਉਣ ਦੀ ਲੋੜ ਹੀ ਨਹੀਂ ਸੀ, ਫਿਰ ਵੈਸੇ ਹੀ ਸਿੱਧਾ ਪਿੰਡ 'ਚ ਵੰਡ ਦਿੰਦੇ ਜੇ
ਹਾਂ, ਪਿੰਡ ਚ ਵੜਦੇ।
ਹਾਂਜੀ ਹਾਂ।
ਆਪਦੇ ਆਪਦੇ ਵੰਡਦੇ ਸੀ ਅੰਦਰ।
ਕੱਲ ਉਹ ਟੈਂਕੀ ਵਾਲਾ ਇੱਥੇ ਇਹਦੇ ਵਿੱਚ ਹੀ ਘਰ ਹੈ ਪੰਜਾਹ।
ਹਾਂਜੀ,
ਅਗਰ ਵਿਖਾਈ ਉਹਨਾਂ ਲਿਸਟ ਖੋਲੂ ਆ ਵੇਖੋ। ਹਾਂ,
ਸਾਰਿਆਂ ਦੇ ਨਾਂ ਇਹ ਗੱਲ ਲਿਖੇ ਹੋਏ ਨੇ, ਬਾਕੀ ਨਾਂ ਨਹੀਂ ਬੋਲਦੇ, ਵਿੱਚ ਚੱਕ ਤੇ ਅਗਾਂਹ ਠੋਕ ਦਿੰਦੇ ਨੇ।
ਦੋ ਸੌ ਸੱਠ ਤੇ ਪਟਾਈ ਹੈ, ਲੇਕਿਨ ਆਹ ਸਾਡਾ ਕੱਲਾ ਸੱਠ ਨਹੀਂ ਆਇਆ।
ਪਿੱਛੋਂ ਛੱਡਤੇ ਨੇ ਨਾਮ
ਵਿੱਚੋਂ ਪੰਜ ਸੱਤ ਕਰ ਕਰ ਛੱਡਤੇ ਨੇ।
ਵੀ ਆਪਦੇ ਆਪ ਦੇਣ ਦਿੱਤਾ ਰਾਸ਼ਨ।
ਆਪ ਦੇ ਘਰੇ ਦੇ ਤਾਂ ਸਾਰੇ ਪਰਿਵਾਰ ਨੂੰ ਬੁੱਢੇ ਬੰਦੇ ਨੂੰ
ਹਾਂ,
ਪ੍ਰਸ਼ਾਸਨ ਨੂੰ ਇਹ ਬੇਨਤੀ ਹੈ, ਜੋ ਕੋਈ ਸਮਾਨ ਆਵੇ, ਜਿੱਧਰ ਪਿੰਡ ਦੇ ਚਾਰ ਛਪੇਰੇ ਵੇਖਣ, ਜਿਹਨੂੰ ਵਰਤੋਂ ਦੀ ਲੋੜ ਹੈ ਉਹਨੂੰ ਦੇਵਣ।
ਦੇ ਨੇ, ਜਿਹੜੇ ਕਰੇ ਉਹਨਾਂ ਨੂੰ ਨਹੀਂ ਮਿਲੇ। ਦਵਾ ਦਵਾ
ਐਵੇਂ ਨਹੀਂ ਵੀ ਨਾ ਤੇ ਚੱਕ ਲਿਆ ਕਿਸੇ ਨੂੰ। ਕੋਈ ਵੀ ਸਹਾਇਤਾ ਆਂਦੀ ਏ, ਸਰਕਾਰ ਵੱਲੋਂ ਆਂਦੀ ਏ ਜਾਂ ਆਪਣੇ ਭਰਾ ਕਰਦੇ ਨੇ, ਉਹਨਾਂ ਨੂੰ ਇਹ ਹਦਾਇਤ ਹੈ ਵੀ ਪਿੰਡ ਦੀ ਫਿਰਨੀ ਬਿਲਕੁਲ ਚੱਲਦੀ ਹੈ, ਪਿੰਡ ਦੀ ਫਿਰਨੀ ਤੇ ਵੇਖਣ ਕੀ ਉਹ ਨੁਕਸਾਨ ਬਾਹਰ ਵਾਲਿਆਂ ਦਾ ਹੋਇਆ ਹੈ, ਕੀ ਅੰਦਰ ਵਾਲਿਆਂ ਦਾ ਹੋਇਆ ਹੈ।
ਨਾਲ ਇਹ ਵੀ ਵੇਖਿਆ ਜਾਵੇ ਨਾ ਘਰ ਘਰ
ਉਹਨਾਂ ਜੇ
ਇਹ ਹੈ ਸਹਾਇਤਾ।
ਜਾ ਕੇ, ਇਹ ਵੀ ਘਰ ਵੇਖਿਆ ਜਾਵੇ ਘਰ ਘਰ ਜਾ ਕੇ ਵੀ ਜਿਨ੍ਹਾਂ ਦੇ ਮਕਾਨ ਡਿੱਗਣ ਵਾਲੇ ਨਹੀਂ ਹੈਗੇ, ਉਹ ਖੁਦ ਡਿੱਗੀ ਜਾਂਦੇ ਨੇ, ਤੇ ਜਿਨ੍ਹਾਂ ਦੇ ਘਰੇ ਆ ਪਾਣੀ ਖੜਿਆ ਤੇ ਵੇਖੋ ਘਰਾਂ 'ਚ ਅਜੇ ਵੀ ਪਾਣੀ ਖੜਿਆ ਹੈ, ਇਹ ਅਜੇ ਤੱਕ ਨਹੀਂ ਡਿੱਗੇ, ਇਹਨਾਂ ਦੀ ਨੀਂਹ ਨਹੀਂ ਬੈਠੀ।
ਹਾਂਜੀ, ਜਿਹਦੇ ਪਾਣੀ ਨਹੀਂ ਲੱਗਿਆ,
ਜਿਹੜੀ ਸੁੱਕ ਥਾਂ ਤੇ ਖੜੇ ਨੇ ਉਹਨਾਂ ਘਰੇ ਛੱਤਾਂ ਹੀ ਬਹਿ ਗਈ, ਇਹਨਾਂ ਦੀਆਂ ਨੀਹਾਂ ਬਹਿ ਗਈਆਂ। ਕਿਉਂ? ਕਿਉਂਕਿ ਖੁਦ ਦੇ ਤੋੜੀ ਜਾਂਦੇ ਨੇ, ਖੁਦ ਹੀ ਇਹ ਡਿੱਗੀ ਜਾਂਦੇ ਨੇ। ਇਹ ਪ੍ਰਸ਼ਾਸਨ ਕੋਲੋਂ ਅਸੀਂ ਕਮਰੇ ਲਵਾਂਗੇ।
ਇਹਨਾਂ ਮਕਾਨ ਨਹੀਂ ਮਿਲਣੇ ਚਾਹੀਦੇ, ਜਿਹੜੇ ਹੱਕਦਾਰ ਮਿਲੇ ਬਸ।
ਜਿਹੜਾ ਹੱਕਦਾਰ ਮਕਾਨ ਦਾ ਉਹਨੂੰ ਹੱਕਦਾਰ ਮਕਾਨ ਦਿੱਤਾ ਜਾਵੇ।
ਸਾਡੀ ਇਹ ਪ੍ਰਸ਼ਾਸਨ ਅੱਗੇ ਬੇਨਤੀ ਹੈਗੀ ਹੈ ਕਿ ਅਸੀਂ ਚਾਹੁੰਦੇ ਜਿਨ੍ਹਾਂ ਦੇ ਖੁਦ ਡਿੱਗੇ ਨੇ, ਆਪ ਖੁਦ ਘਰ ਜਾ ਕੇ ਵੇਖਣ, ਘਰ ਜਾ ਕੇ ਚੈੱਕ ਕਰਨ, ਉਹਨਾਂ ਦੀ ਨਾ
ਜੇ
ਕਿੰਨੇ ਪਾਟੇ ਪਏ ਨੇ ਉਹਨੂੰ ਦੇਵਣ,
ਪਾਵਣ। ਜਿਨ੍ਹਾਂ ਦੇ ਛੱਤਾਂ ਬਹਿ ਗਈਆਂ, ਜਿਨ੍ਹਾਂ ਦੇ ਬਾਲੇ ਟੁੱਟੇ ਨੇ ਪਾਣੀ ਨਾਲ ਜਾਂ ਨੇਰ ਨਾਲ ਜਾਂ ਮੀਂਹ ਨਾਲ, ਉਹਨਾਂ ਨੂੰ ਦਿੱਤੇ ਜਾਣ।
ਉਹਨਾਂ ਨੂੰ ਦੇਵਣ,
ਜਿਹੜੇ ਖੁਦ ਡਿੱਗੇ ਤੇ ਉਹਨਾਂ ਨੂੰ ਨਹੀਂ।
ਨਹੀਂ ਮਿਲਣਾ ਚਾਹੀਦਾ।
ਲਾਸਟ ਤੇ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਇਹਨੇ ਵੀ ਸਾਡੇ ਨਾਲ ਅਹ, ਅਹ, ਇਨਸਾਫ ਹੋਇਆ ਜਾਵੇ ਬਸ, ਵੀ ਜੋ ਸਾਡਾ ਬਣਦਾ ਹੱਕ
ਵੀ ਰਾਸ਼ਨ ਵੀ ਸਾਰਿਆਂ ਨੂੰ ਮਿਲਣਾ ਚਾਹੀਦਾ ਲਿਸਟ ਵਾਈਜ਼,
ਹਾਂਜੀ,
ਸਾਨੂੰ ਮਿਲਣਾ
ਜਦੋਂ ਅਸੀਂ
ਨਾ ਭਾਈ ਜਿਵੇਂ ਲਿਸਟ ਦਾ ਹੈਗਾ ਉਵੇਂ ਮਿਲਣਾ ਚਾਹੀਦਾ।
ਮਿਲਣਾ ਚਾਹੀਦਾ ਹੈ।
ਜਦੋਂ ਅਸੀਂ ਗਏ ਸੀਗੇ, ਪਟਵਾਰੀ ਤੇ ਖੁਦ ਲੱਭ ਤੋਂ ਚੌਂਕੀ ਦੇ ਕੋਲ ਆਇਆ ਸੀ।
ਸਾਨੂੰ ਤਾਂ ਅੱਜ ਵੀ ਨਹੀਂ ਮਿਲਿਆ, ਅਸੀਂ ਤਾਂ ਅੱਜ ਵੀ ਦੋ ਕਰ ਰਹੇ ਹੈਗੇ, ਤਿੰਨ ਕਰ ਹੈ।
ਮੈਂ ਇਧਰੋਂ ਏਡੇ ਏਡੇ ਪਾਣੀ 'ਚ ਗਿਆ, ਮੇਰਾ ਟਰੈਕਟਰ ਵੀ ਡੁੱਬਿਆ, ਮੇਰਾ ਨੁਕਸਾਨ ਵੀ ਦਸ ਪੰਦਰਾਂ ਹਜ਼ਾਰ ਦਾ ਹੋ ਗਿਆ। ਤੇ ਮੈਂ ਉੱਥੇ ਪਿੰਡ ਦੇ ਮੁੰਡਿਆਂ ਨੂੰ ਕਿਹਾ, ਮੈਂ ਕਿਹਾ ਯਾਰ ਮੈਨੂੰ ਥੋੜੇ ਪੱਠੇ ਦੇ ਦਿਓ, ਮੇਰੇ ਡੰਗਰ ਭੁੱਖੇ ਖੜੇ ਨੇ। ਇੱਧਰ ਏਸੀ ਲਾਵਣ ਲੱਗ ਪਏ, ਕੋਈ ਮੋਟਰਾਂ ਟੋਕੇ ਵਾਲੀਆਂ ਲਾਵਣ ਲੱਗ ਪਏ। ਮੇਰੀ ਇੱਕ ਮੱਛੀ ਮੋਟਰ ਇੱਥੇ ਵਿੱਚ ਡਿੱਗ ਪਈ ਸੀ ਤੇ ਮੈਂ ਉੱਥੇ ਗਿਆ ਤੇ ਮੈਨੂੰ ਪਿੰਡ ਵਾਲਿਆਂ ਨੇ ਕਹਿੰਦੇ ਤੈਨੂੰ ਉੱਥੇ ਮੰਡੀ 'ਚ ਹੀ ਪੱਠੇ ਮਿਲਣਗੇ, ਤੇਰਾ ਨਾਂ ਨਹੀਂ ਹੈਗਾ ਸਾਡਾ ਚਾਰਾ। ਪਟਵਾਰੀ ਖੁਦ ਕੋਲ ਖੜਾ ਸੀ। ਮੈਂ ਕਿਹਾ ਮੇਰੇ ਡੰਗਰਾਂ ਦੀ ਫੀਡ ਦੇ ਦਿਓ, ਪਰ ਉਸ ਨੇ ਇੱਧਰ ਚੌਂਤੀ ਗੱਟੇ ਭੇਜ ਦਿੱਤੀ, ਉਧਰ ਨਹੀਂ ਸਾਨੂੰ ਦਿੱਤੀ। ਇੱਕ ਵਾਰ ਉੱਥੇ ਮੰਡੀ ਵਿੱਚ ਫੀਡ ਮਿਲੀ ਏ, ਇੱਕ ਵਾਰ ਇੱਥੇ ਵੰਡਦੇ ਪਏ ਸੀ, ਮੈਨੂੰ ਉਹਨਾਂ ਇੱਕ ਬਾਲਟੀ ਦਿੱਤੀ ਏ ਪੰਜ ਡੰਗਰਾਂ ਦੀ।
ਇੱਕ ਵਾਰ ਇੱਥੋਂ ਮਿਲੀ ਹੈ ਬਸ, ਇਹ ਤਿੰਨਾਂ ਤਿੰਨਾਂ ਵਾਰੀ ਮਿਲ ਚੁੱਕੀ ਹੈ, ਸਾਨੂੰ ਨਹੀਂ ਮਿਲੀ। ਸਰਪੰਚਾਂ ਦੀ ਬੇਈਮਾਨੀ ਹੈਗੀ ਸੀ ਤੇ ਇਹ ਤੋਂ ਵੀ ਕਿਹੜੇ
ਦੱਸੋ, ਨਿੱਕੇ ਨਿੱਕੇ ਬੱਚੇ ਆ, ਭਾਵੇਂ ਲੱਕ ਲੱਕ ਜਿੱਡੇ ਪਾਣੀ 'ਚ ਡੁੱਬ ਗਏ ਆ ਕਿ
ਸਰ, ਦਾਣੇ ਜੋ ਅਹ, ਸੰਸਥਾ ਸਾਨੂੰ ਦੇ ਰਹੀਆਂ ਨੇ ਤੇ ਸਾਡੇ ਪਿੰਡ ਵਾਲਿਆਂ ਦਾ ਹੱਕ ਨਹੀਂ, ਉਹ ਲੋਕਾਂ ਨੂੰ
ਵੀ ਸਾਰਿਆਂ ਨੂੰ ਵੰਡ ਕੇ ਦੇਣਾ ਚਾਹੀਦਾ।
ਸਾਨੂੰ ਜੀ
ਵੰਡ
ਵੰਡਣਾ ਚਾਹੀਦਾ ਸੀ।
ਸਾਨੂੰ ਜੀ ਕੋਈ ਗਿੱਧਾ ਨਹੀਂ ਮਿਲਿਆ, ਕੋਈ ਕੰਬਲ ਨਹੀਂ ਮਿਲਿਆ, ਕੋਈ ਦਾਣੇ ਨਹੀਂ ਮਿਲੇ, ਕੋਈ ਦਾਣੇ ਨਹੀਂ ਮਿਲੇ।
ਪੰਜ ਕਿਲੋ ਆਵੇ, ਬਾਲਟੀ ਆਵੇ, ਉਹ ਵੰਡਣੇ ਚਾਹੀਦੇ ਸੀ ਤੇ ਉਹਨਾਂ ਦਾ ਮਸਕਤ ਨਹੀਂ ਹੈਗਾ।
ਸਾਡੇ ਰਿਸ਼ਤੇਦਾਰ ਆਏ ਸੀਗੇ ਦੁੱਲੇ ਕਾਤੋਂ, ਉਹਨਾਂ ਨੇ ਸਾਨੂੰ ਦੋ ਬੋਝੀਆਂ, ਅਸੀਂ ਪਿਓ ਪੁੱਤਰ ਵਿਆਹੇ ਹੋਏ, ਦੋ ਬੋਝੀਆਂ ਮੈਨੂੰ ਦਿੱਤੀਆਂ, ਦੋ ਵੱਡੇ ਨੂੰ ਦਿੱਤੀਆਂ ਸੀ ਉੱਥੇ ਪੰਪ ਤੇ। ਉਸ ਤੋਂ ਬਾਅਦ ਹੋਰ ਸਾਨੂੰ ਕੋਈ ਸਹਾਇਤਾ ਨਹੀਂ। ਅੱਜ ਜਾ ਨਾ ਜਾ ਉਹਨਾਂ ਨੇ ਪੂਰੀ ਕਿੱਟ ਵੰਡੀ ਤੇ ਲਾਸਟ ਦੇ ਵਿੱਚ ਨਾਮ ਬੋਲਾ ਹੈ, ਜਿੱਲੇ ਤਿੰਨ ਸੌ ਤੋਂ ਲੰਘ ਗਿਆ ਤਾਂ ਉਹ ਸਾਨੂੰ ਜ਼ਰੂਰ ਮਿਲੀ, ਉਹ ਵੱਡੇ ਭਰਾ ਨੂੰ ਮਿਲੀ ਹੀ ਨਹੀਂ।
ਸਾਡਾ ਤਾਂ ਬੋਲਿਆ ਨਹੀਂ ਹੈਗਾ, ਸਾਡਾ ਤਾਂ ਗੱਲ ਸਾਨੂੰ ਮਿਲੀ ਨਹੀਂ ਹੈਗੀ। ਅਸੀਂ ਤਾਂ ਮੌਕੇ ਤੇ ਗੱਲ ਹੈ, ਉੱਥੇ ਗਏ ਰਹੇ, ਬਹਿ ਬਹਿ ਤੇ ਸ਼ਾਮ ਘਰੇ ਆ ਗਏ।
ਉਹ ਸਾਡੀ ਖਰੀ ਰਾਂਦ ਪਾ ਦਿੱਤੀ ਨੇ ਬੰਦਿਆਂ ਨੇ।
ਅੱਜ ਜੋ ਆਪਾਂ ਲਾਈਵ ਵੀਡੀਓ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਜੋ ਅੱਜ ਪਿੰਡ ਗੁੱਦੜ ਭੈਣੀ ਦੀ, ਜੋ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਲਾਸਟ, ਜੋ ਲਗਭਗ ਉੱਥੇ ਲਗਾਤਾਰ ਪਾਣੀ ਡੇਢ ਮਹੀਨਾ ਲਗਾਤਾਰ ਪਾਣੀ ਚੱਲਦਾ ਰਿਹਾ। ਜੋ ਅੱਜ ਆਪਾਂ ਪਿੰਡ ਵਾਲਿਆਂ ਨਾਲ ਗੱਲ ਕਰਾਈ ਔਰ ਪਿੰਡ ਵਾਲਿਆਂ ਦੀ ਮੁਸੀਬਤ ਹੈ। ਪਿੰਡ ਵਾਲਿਆਂ ਦਾ ਇਹ ਕਹਿਣਾ ਹੈ ਜੋ ਵੀ ਰਾਸ਼ਨ ਪਿੰਡ ਵਿੱਚ ਆਉਂਦਾ ਹੈ ਸਾਨੂੰ ਰਾਸ਼ਨ ਨਹੀਂ ਮਿਲਦਾ, ਜਾਂ ਸਰਪੰਚ ਜਾਂ ਮੌਜੂਦਾ ਜਿਹੜੇ ਆਗੂ ਲੱਗੇ ਹੋਏ ਨੇ ਉਹ ਰਾਸ਼ਨ ਆਪਦੇ ਆਪਦੇ ਬੰਦਿਆਂ ਨੂੰ ਦਿੰਦੇ ਨੇ, ਬਾਕੀਆਂ ਨੂੰ ਨਹੀਂ ਦਿੰਦੇ। ਲਿਸਟ ਵਿੱਚ ਜਿਹੜੇ ਨਾਂ ਨੇ ਜਿਹਦੇ ਦੇਖਦੇ ਨੇ, ਜਿਹੜੇ ਨਾਮ ਸਾਡੇ ਆਪਦੇ ਹੈਗੇ ਨੇ ਉਹਨਾਂ ਨੂੰ ਦੇ ਦਿੰਦੇ ਨੇ, ਜਿਹੜੇ ਬਾਕੀ ਹੁੰਦੇ ਨੇ ਉਹਨਾਂ ਨੂੰ ਰਾਸ਼ਨ ਨਹੀਂ ਦਿੱਤਾ ਜਾਂਦਾ। ਹੋਰ ਲਾਸਟ ਤੇ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਇੱਕ ਤਾਂ ਸਾਡੇ ਅਹ, ਖੱਡੇ ਪੈ ਗਏ ਨੇ, ਸਾਡੇ ਬਹੁਤ ਖੱਡੇ ਪੈ ਗਏ ਨੇ ਖੇਤਾਂ 'ਚ,
ਖੇਤਾਂ ਵਿੱਚ ਜ਼ਮੀਨਾਂ ਦੇ ਹਾਲਾਤ
ਰੇਤ ਪੈ ਗਈ ਬਹੁਤ ਹੀ,
ਇੰਨੀ ਇੰਨੀ ਰੇਤ ਚੜ ਗਈ ਹੈ ਫੁੱਟ ਫੁੱਟ।
ਅਸੀਂ ਕੋਈ ਸਰਪੰਚ ਤੇ ਨਹੀਂ ਛੱਡਦੇ, ਕੋਈ ਕੁਝ ਨਹੀਂ ਛੱਡਦੇ।
ਚਾਰ ਚਾਰ ਫੁੱਟ ਰੇਤ ਚੜੀ ਪਈ ਏ।
ਸਾਡੀ ਜ਼ਮੀਨ ਵੇਖ ਲਵਣ, ਜਿੰਨਾ ਤੇਲ ਪਾਣੀ ਖਰਚਾ ਹੁੰਦਾ ਹੈ।
ਹਾਂ ਵੀ ਸਾਡੀ ਸਿੱਧਾ ਸਰਕਾਰ ਮਦਦ ਕਰੇ, ਅਹ, ਸਿੱਧਾ ਕਰੇ, ਇਹਨਾਂ
ਹਾਂ,
ਸਰਪੰਚਾਂ ਦੇ
ਵਿਚੋਲਿਆਂ ਨੂੰ ਖਤਮ ਕਰੇ।
ਸਰਪੰਚਾਂ ਨਹੀਂ ਕਰਨਾ।
ਜ਼ਿੰਮੇਵਾਰ ਵਿਚੋਲਾ ਨਹੀਂ ਲੈਣਾ ਅਸੀਂ ਕੋਈ ਵੀ।
ਸਾਡਾ ਘਰ ਵੇਖਣ, ਸਾਡਾ ਨਾਂ ਪਤਾ ਲਿਖਣ। ਸਾਡੇ ਦਸ ਹਜ਼ਾਰ ਦਾ ਤੇਲ ਲੱਗਦਾ ਤੇ ਦਸ ਹਜ਼ਾਰ ਦਾ ਲਾਵਣ, ਜੇ ਪੰਜਾਹ ਹਜ਼ਾਰ ਦਾ ਲੱਗਦਾ ਤੇ ਪੰਜਾਹ ਹਜ਼ਾਰ ਦਾ। ਸਾਨੂੰ ਇੰਨਾ ਸਾਡੀ ਸਹਾਇਤਾ ਉਹ ਕਰ ਸਕਦੇ ਨੇ। ਬਾਕੀ ਅਸੀਂ ਕਿਸੇ ਸਰਪੰਚ, ਕਿਸੇ ਮੈਂਬਰ ਤੇ ਨਹੀਂ ਛੱਡਣੇ ਜੀ, ਆਗੂ ਲੀਡਰ ਤੇ ਨਹੀਂ ਛੱਡਣੇ।
ਦੋ ਹਜ਼ਾਰ ਤੇਈ ਵਿੱਚ ਵੀ ਸਾਡੇ ਬੋਰ ਬਹਿ ਗਏ ਸੀ ਤੇ ਬੋਰਾਂ ਦਾ ਬਹੁਤ ਨੁਕਸਾਨ ਹੋਇਆ ਸੀ।
ਤੇਈ ਤੇਈ ਵਿੱਚ ਆਇਆ ਪਾਣੀ ਅਜੇ ਖੱਡੇ ਨਹੀਂ ਮੁੱਕਦੇ ਪਏ।
ਪਿੰਡ ਵਾਲਿਆਂ ਦਾ ਕਹਿਣਾ ਹੈ ਜੋ ਕਿ ਪਿੰਡ ਵਿੱਚ ਜੋ ਵੀ ਨੁਕਸਾਨ ਹੋਇਆ ਜ਼ਮੀਨ ਦਾ, ਜੋ ਵੀ ਆਗੂ ਲੀਡਰ ਹੈ ਵੀ ਉਹਨਾਂ ਤੱਕ ਨਹੀਂ, ਪਿੰਡ ਵਿੱਚ ਆ ਕੇ ਚੈੱਕ ਕਰਕੇ ਸਾਡਾ ਜਿਹੜਾ ਵੀ ਹੈਗਾ ਨੁਕਸਾਨ ਹੋਇਆ ਉਹ ਪਿੰਡ 'ਚ ਆ ਕੇ ਆਪ ਖੁਦ ਕੀਤਾ ਜਾਵੇ ਜਾਂ ਤੇਲ ਦਿੱਤਾ ਜਾਵੇ, ਜੋ ਕੁਝ ਵੀ ਸਾਡਾ ਨੁਕਸਾਨ ਹੈ, ਪਰ ਪਿੰਡ ਵਾਲੇ ਤੇ ਕਿਸੇ ਤੇ ਵੀ ਆਗੂ ਲੀਡਰ ਤੇ ਨਾ ਛੱਡੀ ਜਾਏ।
ਘਰ ਘਰ ਵੇਖ।
ਠੀਕ ਹੈ,
ਘਰ ਘਰ ਜਾ ਕੇ ਸਾਰੇ ਪਿੰਡ ਵਾਲਿਆਂ ਦੀ ਗੱਲਬਾਤ ਸੁਣਨ ਔਰ ਪਿੰਡ ਵਾਲਿਆਂ ਦੀ ਜਿਹੜੀ ਮੁਸੀਬਤ ਹੈ, ਮੁਸੀਬਤ ਵਿੱਚ ਹੜ੍ਹ ਪੀੜਤ ਮੁਸੀਬਤ ਵਿੱਚ ਸਾਰਿਆਂ ਨੂੰ ਖੜਨਾ ਫਰਜ਼ ਬਣਦਾ ਹੈ। ਪਰ ਇਹ ਕੁਝ ਅਲੱਗ ਹੀ ਹੋਰ ਚੱਲ ਰਿਹਾ, ਕਿਉਂਕਿ ਨਾਲ ਖੜਨ ਦੀ ਗੱਲ ਕੀ ਹੈ, ਪਰ ਕੁਝ ਅਲੱਗ-ਅਲੱਗ ਹੀ ਇਹ ਆਪੋ ਆਪ ਦੀ ਰਾਜਨੀਤੀ ਚੱਲ ਰਹੀ ਹੈ। ਪਰ ਇਦਾਂ ਦੀ ਰਾਜਨੀਤੀ ਨਹੀਂ ਚੱਲਣੀ ਚਾਹੀਦੀ, ਕਿਉਂਕਿ ਹਮੇਸ਼ਾ ਲਈ ਸਾਰਿਆਂ ਦਾ ਫਰਜ਼ ਹੈ ਵੀ ਸਾਰਿਆਂ ਦਾ ਹੱਕ ਹੈ, ਜਿਨ੍ਹਾਂ ਦਾ ਵੀ ਨੁਕਸਾਨ ਹੋਇਆ ਹੈ ਬਿਲਕੁਲ ਉਹਨਾਂ ਨੂੰ ਰਾਸ਼ਨ ਮਿਲਣਾ ਚਾਹੀਦਾ ਹੈ।
ਠੀਕ ਹੈ।